ਆਧਾਰ ਤੇ ਕਰਨਾਗਾ। ਦੂਸਰਾ, ਅਸੀਂ ਉਸ ਪੰਚਾਇਤ ਨੇ ਪਿੰਡ ਦੀ ਸਹਿਮਤੀ ਦੇ ਨਾਲ ਪਹਿਲਾਂ ਮਤੇ ਪਾਏ ਸੀਗੇ। ਅਸੀਂ ਅੱਜ ਫਿਰ ਗ੍ਰਾਮ ਸਭਾ ਦੇ ਵਿੱਚ ਸਾਰੀ ਪੰਚਾਇਤ ਫਿਰ ਤੁਹਾਡਾ ਅਸੀਂ ਸਹਿਮਤੀ ਲੈਣਾ ਚਾਹੁੰਦੇ ਹਾਂ। ਸਾਡਾ ਪਹਿਲਾ ਮਤਾ ਸੀਗਾ ਜੀ, ਮਹੰਤਾਂ ਦੀ ਵਧਾਈ 1100 ਦਿੱਤਾ ਜਾਵੇ ਤੇ ਇਹ ਲੜਕੇ ਦੀ ਵਧਾਈ ਦਿੱਤੀ ਜਾਵੇ। ਐਸਸੀ ਬੀਸੀ ਭਾਈਚਾਰੇ ਲਈ 500 ਰੁਪਈਆ ਵਧਾਈ ਰੱਖੀ ਸੀ। ਦੂਜਾ ਸੀਗਾ ਜੀ, ਕੋਈ ਗੈਰ ਨਸ਼ਾ ਚਿੱਟਾ ਵੇਚਦਾ ਫੜਿਆ ਗਿਆ, ਉਸ ਉੱਪਰ ਕਾਨੂੰਨੀ ਕਾਰਵਾਈ ਹੋਵੇਗੀ ਤੇ ਸਰਪੰਚ, ਨੰਬਰਦਾਰ, ਮੈਂਬਰ ਕੋਈ ਵੀ ਮਗਰ ਨਹੀਂ ਜਾਊਗਾ। ਤੀਜੀ ਸਾਡੀ ਸੀਗੀ ਜੀ ਆਪਣਾ ਕੋਈ ਵੀ ਕਬਾੜੀਆ, ਕੋਈ ਹੋਰ ਹੋਕਾ ਦੇਣ ਵਾਲਾ ਪਿੰਡ ਵਿੱਚ ਚਿੱਪ ਲਾ ਕੇ ਹੋਕਾ ਨਹੀਂ ਦੇਵੇਗਾ, ਹਾਕ ਮਾਰ ਕੇ ਹੋਕਾ ਦੇਵੇਗਾ। ਕੋਈ ਵੀ ਕਬਾੜੀਆ ਚੋਰੀ ਦਾ ਸਮਾਨ ਲੈਂਦਾ ਫੜਿਆ ਗਿਆ, ਜੋ ਪਿਛਲਾ ਸਮਾਨ ਚੋਰੀ ਹੋਇਆ ਤਾਂ ਉਸ ਉੱਪਰ ਹੀ ਪਾਇਆ ਜਾਵੇਗਾ। ਜੇ ਕੋਈ ਪੰਚਾਇਤੀ ਚੀਜ਼ ਚੋਰੀ ਕਰਦਾ ਜਾਂ ਕੋਈ ਸਰਕਾਰੀ ਸੰਸਥਾ ਨੂੰ ਨੁਕਸਾਨ ਕਰਦਾ ਹੈ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ। ਜੋ ਆਪਣੇ ਮਰਗ ਦੇ ਭੋਗ ਤੇ ਕੋਈ ਵੀ ਜਲੇਬੀ ਪਕੌੜਾ ਨਹੀਂ ਬਣਾਇਆ ਜਾਵੇਗਾ। ਪੰਚਾਇਤ ਵੱਲੋਂ ਸਖਤ ਹਦਾਇਤ ਹੈ, ਤਾਂ ਉਸਦੀ ਉਲੰਘਣਾ ਕਰਨ ਵਾਲੇ ਨੂੰ 21,000 ਰੁਪਈਆ ਜੁਰਮਾਨਾ ਭਰਨਾ ਪਊਗਾ। ਵਾਟਰ ਵਰਕਸ ਦੇ ਪਾਣੀ ਦੇ ਬਿੱਲ ਭਰਨ ਦਾ ਕਨੈਕਸ਼ਨ ਕੱਟਿਆ ਜਾਵੇਗਾ। ਕਨੈਕਸ਼ਨ ਟੂਟੀਆਂ ਉੱਪਰ ਗੇਟ ਵਾਲ ਲਾਉਣਾ ਜ਼ਰੂਰੀ ਹੈ ਜੀ। ਕੋਈ ਵੀ ਦੁਕਾਨਦਾਰ ਦੁਕਾਨ ਤੇ ਸਟਿੰਗ ਨਹੀਂ ਵੇਚੇਗਾ ਕਿਸੇ ਵੀ ਵਿਅਕਤੀ ਨੂੰ। ਸਟੂਡੈਂਟ ਨੂੰ, 18 ਸਾਲ ਤੋਂ ਘੱਟ ਵਿਅਕਤੀ ਨੂੰ ਤਮਾਕੂ ਜਾਂ ਸਿਗਰਟ ਨਾ ਦਿੱਤਾ ਜਾਵੇ। ਪਿੰਡ ਦੀਆਂ ਗਲੀਆਂ ਤੇ ਫਿਰਨੀ ਤੇ ਕੋਈ ਵੀ ਮਿੱਟੀ, ਇੱਟਾਂ, ਬਰੇਤੀ, ਬਜਰੀ ਨਾ ਲਾਏ ਜਾਣ। ਇੱਕ ਦੋ ਦਿਨਾਂ ਵਿੱਚ ਜਗ੍ਹਾ ਖਾਲੀ ਕੀਤੀ ਜਾਵੇਗੀ। ਪਿੰਡ ਵਿੱਚ ਬਾਹਰਲੇ ਦੀ ਵੋਟ ਨਹੀਂ ਬਣਾਈ ਜਾਊਗੀ। ਜਿਹੜੇ ਅਸੀਂ ਇਹ ਮਤੇ ਪਾਏ ਸੀ, ਸਾਰੇ ਅਸੀਂ ਨਗਰ ਤੋਂ ਪ੍ਰਵਾਨਗੀ ਮੰਗਦੇ ਹਾਂ ਕਿ ਤੁਸੀਂ ਸਾਰੇ ਸਹਿਮਤ ਹੋ ਜੀ? ਕੁਝ ਅਸੀਂ ਹੋਰ ਵੀ ਅੱਜ ਨਵੇਂ ਮਤੇ ਲੈ ਕੇ ਆਏ ਹਾਂ, ਜਿਨ੍ਹਾਂ ਦੇ ਲਈ ਪੰਚਾਇਤ ਵੱਲੋਂ ਜਿਹੜਾ ਵਿਦਿਆਰਥੀ ਪੰਜਾਬ ਵਿੱਚੋਂ ਫਸਟ ਆਊਗਾ, ਉਹਨੂੰ 21,000 ਰੁਪਈਆ ਪੰਚਾਇਤ ਵੱਲੋਂ ਦਿੱਤਾ ਜਾਊਗਾ ਪੰਜਾਬ ਵਿੱਚੋਂ। ਜਿਹੜਾ ਬੱਚਾ 90% ਤੋਂ ਵੱਧ ਨੰਬਰ ਲੈ ਕੇ ਜਾਊਗਾ, ਉਹਨੂੰ 1100 ਰੁਪਈਆ ਸਨਮਾਨ ਚਿੰਨ੍ਹ ਨਾਲ ਦਿੱਤਾ ਜਾਊਗਾ। ਉੱਚੀ ਪੜ੍ਹਾਈ ਕਰਨ ਵਾਲੇ ਆਈਪੀਐਸ, ਆਈਏਐਸ, ਪੀਸੀਐਸ ਲਈ ਬੁੱਕਸ ਦੀ ਤੇ ਮਾਲੀ ਮਦਦ ਵੀ ਕੀਤੀ ਜਾਊਗੀ ਪੰਚਾਇਤ ਵੱਲੋਂ। ਜਿਹੜਾ ਬੱਚਾ ਨਸ਼ਾ ਛੱਡਣਾ ਚਾਹੁੰਦਾ ਹੈ, ਉਸ ਉੱਪਰ ਮੈਡੀਕਲ ਸਹਾਇਤਾ ਪੰਚਾਇਤ ਵੱਲੋਂ ਉਹਨੂੰ ਦਾਖਲ ਕਰਾਇਆ ਜਾਊਗਾ ਤੇ ਮੈਡੀਕਲ ਸਹਾਇਤਾ ਵੀ ਦਵਾਈ ਜਾਊਗੀ। ਜਿਹੜੇ ਬੱਚੇ ਖੇਡਣ ਲਈ ਕਿਸੇ ਵੀ ਗੇਮ ਟੀਮ ਲਈ ਟੀਮ ਬਣਾ ਕੇ ਬਣਾਉਣਾ ਚਾਹੁੰਦੇ ਆ ਤਾਂ ਉਸ ਦੀ ਕੋਚ ਵੀ ਪੰਚਾਇਤ ਵੱਲੋਂ ਮੁਹੱਈਆ ਕੀਤਾ ਜਾਊਗਾ।
ਜਿਹੜਾ ਪਰਿਵਾਰ ਕੋਈ ਵੱਡੇ ਬਜ਼ੁਰਗ ਦੀ ਯਾਦ ਵਿੱਚ ਕੋਈ ਸਨਮਾਨ ਚਿੰਨ੍ਹ ਜਾਂ ਕੋਈ ਫੰਡ ਵਗੈਰਾ ਜਾਂ ਕੋਈ ਲਾ ਲਓ, ਕੋਈ ਬੱਚਿਆਂ ਨੂੰ ਸਨਮਾਨ, ਕਿਸੇ ਨੂੰ ਹੋਰ ਸਨਮਾਨ ਦੇਣਾ ਚਾਹੁੰਦਾ, ਤਾਂ ਉਹ ਵੀ ਪੰਚਾਇਤ ਰਾਹੀਂ ਦੇ ਸਕਦਾ ਹੈ ਆਪਦੇ ਵੱਡੇ ਬਜ਼ੁਰਗਾਂ ਦੀ ਯਾਦ ਵਿੱਚ। ਇੱਕ ਸਾਡੀ ਪੰਚਾਇਤ ਨੇ ਜਿਹੜਾ ਆਪਣਾ ਖੇਡ ਗਰਾਊਂਡ ਬਣਨ ਜਾ ਰਿਹਾ ਹੈ, ਤਾਂ ਉਹਨਾਂ ਦਾ ਖੇਡ ਗਰਾਊਂਡ ਦਾ ਨਾਮ ਸੰਤ ਕਿਰਪਾਲ ਸਿੰਘ ਦੇ ਨਾਮ ਜੀ ਤੇ ਆਪਣੇ ਰੱਖਿਆ ਜਾ ਰਿਹਾ ਹੈ ਜੀ। ਹਰ ਸਾਲ ਪੰਚਾਇਤ ਵੱਲੋਂ ਧੀਆਂ ਦੀ ਲੋਹੜੀ।